ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਬਜ਼ੀਆਂ ਤੁਸੀਂ ਬੜੇ ਤਰ੍ਹਾਂ ਤਰ੍ਹਾਂ ਦੀਆਂ ਬਣਾਉਣੇ ਹੋ, ਕਿਉਂਕਿ ਸਰਦੀ ਦੇ ਵਿੱਚ ਸਬਜ਼ੀਆਂ ਜ਼ਿਆਦਾ ਵਧੀਆ ਆਉਂਦੀਆਂ ਨੇ, ਪਰ ਕਦੇ-ਕਦੇ ਦਿਲ ਕਰਦਾ ਵੀ ਕੁਝ ਸਪੈਸ਼ਲ ਬਣਾ ਕੇ ਖਾਈਏ, ਉਹ ਵੀ ਮਜ਼ੇਦਾਰ ਤੇ ਚਟਪਟਾ, ਉਹ ਵੀ ਸਬਜ਼ੀ ਦੇ ਰੂਪ ਵਿੱਚ। ਅੱਜ ਆਪਾਂ ਬਣਾਈ ਹੈ ਤੁਹਾਡੇ ਲਈ ਬਹੁਤ ਹੀ ਸਪੈਸ਼ਲ ਜੀ Gobi chilli. ਇਹਦੀ ਆਪਾਂ ਇੱਕ ਛੋਟੀ ਜਿਹੀ ਸ਼ਾਰਟ ਪਾਈ ਸੀ ਤੇ ਬੜਿਆਂ ਦੇ ਮੈਸੇਜ ਆਏ ਕਿ ਇਹ ਤੁਸੀਂ ਕੀ ਤਿਆਰ ਕੀਤਾ, ਤੇ ਸੋਚਿਆ ਅੱਜ ਚਲੋ ਤੁਹਾਨੂੰ ਰੈਸਿਪੀ ਦਿੰਨੇ ਆ। Gobi chilli ਲਈ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਜੀ ਗੋਭੀ, ਤੇ ਆਪਣੇ ਕੋਲੇ ਗੋਭੀ ਦਾ ਜਿਹੜਾ ਫੁੱਲ ਹੈ ਉਹ ਜ਼ਿਆਦਾ ਹੀ ਵੱਡਾ, ਉਹ 1 kg ਦਾ, ਤੇ ਵੈਸੇ ਆਪਾਂ ਨੂੰ ਇੰਨੇ ਦੀ ਜ਼ਰੂਰਤ ਨਹੀਂ, ਇਸ ਲਈ ਆਪਾਂ ਇਹਨੂੰ ਕੱਟ ਦਾਂਗੇ। ਤੇ ਸਭ ਤੋਂ ਪਹਿਲਾਂ ਇਹਦੇ ਡੰਟਲ ਜਿਹੇ ਜਿਹੜੇ ਆਪਾਂ ਉਹ ਇੱਕ ਸਾਈਡ ਤੇ ਕਰ ਦਾਂਗੇ। ਇਹਨੂੰ ਜ਼ਿਆਦਾਤਰ ਕੋਸ਼ਿਸ਼ ਕਰਿਓ ਵੀ ਫੁੱਲਾਂ ਦੇ ਵਿੱਚ ਹੀ ਤੋੜਿਓ, ਪਰ ਜੇ ਫੁੱਲ ਇੰਨੇ ਜ਼ਿਆਦਾ ਵੱਡੇ ਹੋਣ ਤਾਂ ਤੁਸੀਂ ਆਪਣੇ ਹਿਸਾਬ ਜੇ ਨਾਲ ਇੱਕ ਫੁੱਲ ਦੇ 2 ਪੀਸ ਜਾਂ 4 ਪੀਸ ਇਸ ਤਰੀਕੇ ਨਾਲ ਕਰ ਲੈਣੇ ਆ। ਪਰ ਦੇਖੋ ਧਿਆਨ ਨਾਲ ਗੋਭੀ ਦਾ ਫੁੱਲ ਜਾਂ ਬਣਦਾ ਹੋਵੇ, ਕਿਉਂਕਿ ਜਿਹੜੀ Gobi chilli ਹੈ ਉਹ ਇਸ ਤਰੀਕੇ ਨਾਲ ਹੀ ਵਧੀਆ ਲੱਗਦੀ ਹੈ। ਜੇ ਆਪਾਂ ਕੱਟਾਂਗੇ ਵਧੀਆ ਤਾਂ ਵਧੀਆ ਬਣੂਗੀ। ਡੰਟਲ ਹੈ ਜਿਹੜੇ ਇਹਦੇ ਵਿੱਚ ਜ਼ਿਆਦਾ ਮੋਟੇ ਨਾ ਰੱਖਿਓ, ਇਸ ਹਿਸਾਬ ਨਾਲ ਤੁਸੀਂ ਇਹਨੂੰ ਕੱਟਿਓ। ਚਾਹੇ ਜਿਹੜਾ ਥੋੜ੍ਹਾ ਜਿਹਾ ਜ਼ਿਆਦਾ ਮੋਟਾ ਹੋਊਗਾ ਉਹਦੇ ਵਿਚਕਾਰ ਤੁਸੀਂ ਕੱਟ ਲਗਾ ਦਿਓ। ਫਿਰ ਇੱਕ ਪੈਨ ਦੇ ਵਿੱਚ ਪਾਣੀ ਨੂੰ ਰੱਖਿਓ ਗਰਮ। ਜਦੋਂ ਹੀ ਪਾਣੀ ਗਰਮ ਹੋ ਗਿਆ, ਸਾਰੀ ਗੋਭੀ ਵਿੱਚ ਪਾ ਦਿਓ ਜਿੰਨੀ ਤੁਸੀਂ ਇਹ Gobi chilli ਤਿਆਰ ਕਰਨੀ ਹੈ। ਉਸ ਤੋਂ ਬਾਅਦ ਜੀ ਇਹਨੂੰ 1 ਮਿੰਟ ਤੱਕ ਹੀ ਉਬਾਲਣਾ ਹੈ। ਮੰਨੋ ਕਿ ਤੁਸੀਂ ਇਹਨੂੰ ਸਾਫ਼ ਕਰ ਰਹੇ ਹੋ, ਕਿਉਂਕਿ ਇਹਨੂੰ ਜ਼ਿਆਦਾ ਨਾ ਉਬਾਲਿਓ, ਫਿਰ ਇਹ ਬਿਲਕੁਲ ਵਧੀਆ ਨਹੀਂ ਬਣਨੀ। ਉਸ ਤੋਂ ਬਾਅਦ ਇਹਨੂੰ ਤੁਸੀਂ ਨਾਲ ਦੀ ਨਾਲ ਹੀ ਕੱਢ ਕੇ ਪਾਣੀ ਵਿੱਚੋਂ ਇੱਕ ਛੰਨਣੀ ਵਿੱਚ ਪਾ ਕੇ ਸਾਈਡ ਤੇ ਰੱਖ ਦਿਓ। ਫਿਰ ਇਹਦੇ ਲਈ ਆਪਾਂ ਕੱਟਿਆ ਜੀ ਦੂਸਰਾ ਸਮਾਨ। ਸਭ ਤੋਂ ਪਹਿਲਾਂ ਆਪਾਂ ਪਿਆਜ਼ ਕੱਟਿਆ। ਪਿਆਜ਼ ਦੇ ਤੁਸੀਂ ਵੱਡਾ ਪਿਆਜ਼ ਹੈ 4 ਹਿੱਸੇ ਕਰ ਲਿਓ, ਉਹਨਾਂ ਨੂੰ ਕਲੀਆਂ ਵਿੱਚ ਵੱਖ ਕਰ ਲਿਓ। ਫਿਰ ਆਪਾਂ ਲਈਏ ਇੱਕ ਸ਼ਿਮਲਾ ਮਿਰਚ ਤੇ ਉਹਦੇ ਵੀ ਆਪਾਂ ਕੱਟ ਲਗਾ ਲਏ, ਪਰ ਉਹਦੇ ਪੀਸ ਆਪਾਂ ਨਾ ਜ਼ਿਆਦਾ ਵੱਡੇ ਰੱਖਣੇ ਆ ਨਾ ਜ਼ਿਆਦਾ ਛੋਟੇ, ਇਸ ਹਿਸਾਬ ਨਾਲ ਤੁਸੀਂ ਉਹਨੂੰ ਕੱਟ ਲਿਓ ਤੇ ਉਹਦੇ ਬੀਜ ਜਿਹੇ ਜਿਹੜੇ ਤੁਸੀਂ ਉਹ ਪਹਿਲਾਂ ਹੀ ਬਾਹਰ ਕੱਢ ਦਿਓ। ਇਹ ਸਮਾਨ ਹੀ ਆਪਾਂ ਤਿਆਰ ਕਰਨਾ, ਬਿਲਕੁਲ ਥੋੜ੍ਹੀਆਂ ਜਿਹੀਆਂ ਚੀਜ਼ਾਂ ਦੀ ਬਹੁਤ ਹੀ ਟੇਸਟੀ ਇਹ Gobi chilli ਹੈ ਜਿਹੜੀ ਬਣ ਕੇ ਤਿਆਰ ਹੋ ਜਾਂਦੀ ਹੈ। ਫਿਰ 2 ਚਮਚ ਲਏ ਆਪਾਂ ਭਰ ਕੇ ਮੈਦੇ ਦੇ। ਇਹਦੇ ਵਿੱਚ ਤੁਹਾਨੂੰ ਮੈਦਾ ਹੀ ਯੂਜ਼ ਕਰਨਾ ਪਊਗਾ, ਕਿਉਂਕਿ ਜੇ ਕਈ ਸੋਚਦੇ ਆ ਅਸੀਂ ਬੇਸਣ ਲੈ ਲਈਏ ਜਾਂ ਕੋਈ ਹੋਰ ਚੀਜ਼, ਤਾਂ ਉਹਦਾ ਟੇਸਟ ਉਸ ਹਿਸਾਬ ਨਾਲ ਆਊਗਾ। 1 ਚਮਚ ਪਾਇਆ ਆਪਾਂ ਕੋਰਨ ਫਲੋਰ ਦਾ। ਫਿਰ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਨਮਕ, ਫਿਰ ਪਾਈਏ ਰੰਗ ਵਾਲੀ ਮਿਰਚ, ਤਿੱਖੀ ਮਿਰਚ ਨਹੀਂ ਪਾਈ ਆਪਾਂ, ਸਿਰਫ ਰੰਗ ਵਾਲੀ ਪਾਈ ਹੈ। 1 ਚਮਚ ਭਰ ਕੇ ਪਾਇਆ ਆਪਾਂ ਅਦਰਕ ਲਸਣ ਦਾ ਪੇਸਟ।
ਜੇ ਤੁਹਾਡੇ ਕੋਲੇ ਨਾ ਹੋਵੇ, ਤੁਸੀਂ ਐਟ ਏ ਟਾਈਮ ਦਰਦਰਾ ਜਿਹਾ ਉਹਨੂੰ ਪੀਸ ਲਿਓ। ਉਸ ਤੋਂ ਬਾਅਦ ਜੀ ਇਹਨੂੰ ਹੌਲੀ ਹੌਲੀ ਪਾਣੀ ਪਾ ਕੇ ਮਿਕਸ ਕਰਿਓ। ਗੱਠਾਂ ਵਗੈਰਾ ਨਾ ਬਣਨ, ਇਸ ਗੱਲ ਦਾ ਤੁਸੀਂ ਧਿਆਨ ਰੱਖਿਓ। ਜਦੋਂ ਇਹ ਮਿਕਸ ਹੋ ਗਿਆ, ਦੂਸਰੀ ਸਾਈਡ ਕੋਈ ਲਿਓ ਜੀ ਖੁੱਲਾ ਜਿਹਾ ਪੈਨ ਤੇ ਉਹਦੇ ਵਿੱਚ ਤੇਲ ਨੂੰ ਰੱਖ ਦਿਓ ਗਰਮ। ਜਿਹੜਾ ਤੁਸੀਂ ਕਿਚਨ ਵਿੱਚ ਯੂਜ਼ ਕਰਦੇ ਹੋ ਉਹੀ ਤੇਲ ਵਰਤਿਓ ਤੇ ਫੁੱਲ ਗਰਮ ਰੱਖਿਓ। ਤੇ 10-15 ਮਿੰਟਾਂ ਬਾਅਦ ਆਪਣੀ ਗੋਭੀ ਵੀ ਉਹ ਠੰਡੀ ਹੋ ਗਈ ਤੇ ਜਿਹੜਾ ਆਪਾਂ ਤਿਆਰ ਕੀਤਾ ਸੀ ਜੀ ਮੈਦੇ ਕੋਰਨ ਫਲੋਰ ਦਾ ਪੇਸਟ, ਤੇ ਉਹਦੇ ਵਿੱਚ ਇਹਨੂੰ ਆਪਾਂ ਮਿਕਸ ਕਰ ਦਾਂਗੇ। ਇੱਥੇ ਤੁਸੀਂ ਹੱਥਾਂ ਦੀ ਵਰਤੋਂ ਵੀ ਕਰ ਸਕਦੇ ਹੋ, ਪਰ ਸਭ ਤੋਂ ਪਹਿਲਾਂ ਦੋ ਗੱਲਾਂ ਨੂੰ ਬਿਲਕੁਲ ਧਿਆਨ ਵਿੱਚ ਰੱਖਿਓ। ਜਿਹੜੀ ਗੋਭੀ ਹੈ ਤੁਹਾਡੀ ਠੰਡੀ ਹੋਣੀ ਚਾਹੀਦੀ ਹੈ ਤੇ ਜ਼ਿਆਦਾ ਤੁਸੀਂ ਇਹਨੂੰ ਪਾਣੀ ਵਿੱਚ ਉਬਾਲਣਾ ਨਹੀਂ, ਨਹੀਂ ਤਾਂ ਤੁਹਾਡੀ ਇਹ ਸਬਜ਼ੀ ਬਿਲਕੁਲ ਵਧੀਆ ਨਹੀਂ ਬਣਨੀ। ਉਸ ਤੋਂ ਬਾਅਦ ਜੀ ਥੋੜਾ ਜਿਹਾ ਸੁੱਕਾ ਮੈਦਾ ਤੁਸੀਂ ਇਹਦੇ ਉੱਪਰ ਪਾ ਦਿਓ, ਕਿਉਂਕਿ ਉਹਦੇ ਨਾਲ ਇਹ ਬੜੀ ਕ੍ਰਿਸਪੀ ਬਣਦੀ ਹੈ। ਤੇ ਤੇਲ ਹੋ ਗਿਆ ਜੀ ਫੁੱਲ ਗਰਮ, ਫੁੱਲ ਗਰਮ ਹੀ ਤੁਸੀਂ ਰੱਖਣਾ ਹੈਗਾ, ਮੀਡੀਅਮ ਵਗੈਰਾ ਤੇ ਬਿਲਕੁਲ ਨਹੀਂ ਕਰਨਾ। ਉਸ ਤੋਂ ਬਾਅਦ ਹੌਲੀ ਹੌਲੀ ਸਾਰੀ ਗੋਭੀ ਹੈ ਜਿਹੜੀ ਤੁਸੀਂ ਵਿੱਚ ਪਾ ਦਿਓ ਤੇ ਫਿਰ ਇਹਨੂੰ 1 ਮਿੰਟ ਤੱਕ ਲਗਭਗ ਬਿਲਕੁਲ ਨਾ ਹਿਲਾਇਓ। ਜਦੋਂ ਹੀ ਇਸ ਤਰੀਕੇ ਦਾ ਇਹਦਾ ਕਲਰ ਹੋ ਗਿਆ, ਫਿਰ ਇਹਦੀ ਤੁਸੀਂ ਛੰਨਣੀ ਨਾਲ ਉਲਟ ਪਲਟ ਕਰ ਦਿਓ। ਬਹੁਤ ਹੀ ਟੇਸਟੀ ਇੱਥੇ ਗੋਭੀ ਦੇ ਪਕੌੜੇ ਜਿਹੜੇ ਬਣ ਕੇ ਤਿਆਰ ਹੋ ਗਏ ਬੜੇ ਹੀ ਜਲਦੀ ਵਿੱਚ, ਕਿਉਂਕਿ ਕਈ ਵਾਰੀ ਕੀ ਹੁੰਦਾ, ਜਦੋਂ ਆਪਾਂ ਸਬਜ਼ੀ ਵਗੈਰਾ ਤਿਆਰ ਕਰਦੇ ਹਾਂ ਤਾਂ ਬੱਚਿਆਂ ਨੂੰ ਇੰਝ ਹੁੰਦਾ ਕਿ ਅਸੀਂ ਇਸੇ ਤਰ੍ਹਾਂ ਹੀ ਖਾ ਲਈਏ। ਤਾਂ ਤੁਸੀਂ ਇਹਨਾਂ ਨੂੰ ਸੌਸ ਨਾਲ ਵੀ ਬੱਚਿਆਂ ਨੂੰ ਦੇ ਸਕਦੇ ਹੋ, ਬਹੁਤ ਹੀ ਜ਼ਿਆਦਾ ਇਹ ਟੇਸਟੀ ਬਣਿਆ। ਬਸ ਇਹਦੇ ਵਿੱਚ ਆਪਾਂ ਮਿਰਚ ਨਹੀਂ ਪਾਈ, ਉੱਪਰ ਤੁਸੀਂ ਕਾਲੀ ਮਿਰਚ ਵਗੈਰਾ ਪਾ ਕੇ ਖਾ ਸਕਦੇ ਹੋ। ਇਹ ਬਣ ਗਏ ਜੀ ਆਪਣੇ ਗੋਭੀ ਦੇ ਪਕੌੜੇ ਤੇ ਪੈਨ ਵਿੱਚੋਂ ਤੇਲ ਹਜੇ ਆਪਾਂ ਬਿਲਕੁਲ ਨਹੀਂ ਕੱਢਾਂਗੇ। ਤੇ ਦੂਸਰੀ ਸਾਈਡ ਲਵਾਂਗੇ ਜੀ ਕੜਾਈ ਤੇ ਉਹਦੇ ਵਿੱਚ ਆਪਾਂ 2 ਸਪੂਨ ਭਰ ਕੇ ਤੇਲ ਦੇ ਲਵਾਂਗੇ। ਉਸੇ ਤੇਲ ਚੋਂ ਹੀ ਲੈ ਲਿਓ ਜਿਹੜਾ ਤੁਸੀਂ ਗਰਮ ਕੀਤਾ ਸੀ, ਜਿਹਦੇ ਵਿੱਚੋਂ ਆਪਾਂ ਪਕੌੜੇ ਕੱਢੇ ਆ। ਫਿਰ ਪਾਇਓ ਜੀ ਵਿੱਚ ਥੋੜਾ ਜਿਹਾ ਜੀਰਾ, ਹਲਕਾ ਜਿਹਾ ਭੁੰਨ ਲਿਓ। ਅਦਰਕ ਤੇ ਲਸਣ ਪਾਇਓ ਬਿਲਕੁਲ ਬਰੀਕ ਕੱਟਿਆ ਹੋਇਆ, ਇੱਥੇ ਪੇਸਟ ਨਾ ਪਾਇਓ, ਇਸ ਤਰੀਕੇ ਦਾ ਹੀ ਪਾਇਓ। ਫਿਰ ਪਾਇਓ ਜੀ 2-3 ਹਰੀਆਂ ਮਿਰਚਾਂ, ਹਲਕਾ ਹਲਕਾ ਜਿਹਾ ਪਕਾ ਲਿਓ। ਜਦ ਇਹ ਪੱਕ ਕੇ ਤਿਆਰ ਹੋ ਗਿਆ, ਫਿਰ ਪਾਇਓ ਵਿੱਚ ਇਹਦੇ ਪਿਆਜ਼ ਤੇ ਸ਼ਿਮਲਾ ਮਿਰਚ ਜਿਹੜੀ ਆਪਾਂ ਕੱਟੀ ਸੀ। ਇੱਕੋ ਹੀ ਸਾਰ ਪਾ ਦਿਓ। ਗੈਸ ਦੀ ਫਲੇਮ ਸਲੋ ਬਿਲਕੁਲ ਨਾ ਰੱਖਿਓ, ਮੀਡੀਅਮ ਟੂ ਫੁੱਲ ਰੱਖਿਓ। ਇਹਨਾਂ ਨੂੰ ਪੱਕਣ ਤੇ 1 ਤੋਂ 1.5 ਮਿੰਟ ਦਾ ਸਮਾਂ ਲੱਗੂਗਾ, ਕਿਉਂਕਿ ਆਪਾਂ ਇਹਨਾਂ ਨੂੰ ਜ਼ਿਆਦਾ ਨਹੀਂ ਪਕਾਉਣਾ। ਇਹਨਾਂ ਦਾ ਟੇਸਟ ਹੈ ਜਿਹੜਾ ਆਪਾਂ ਕਰੰਚੀ ਜਿਹਾ ਰੱਖਣਾ ਹੈਗਾ। ਨਾਲ ਨਾਲ ਹਿਲਾਉਂਦੇ ਰਹੋ, ਇੱਥੇ ਤੁਸੀਂ ਰੁਕਣਾ ਬਿਲਕੁਲ ਨਹੀਂ। ਫਿਰ ਇਹਦੇ ਵਿੱਚ 1 ਚਮਚ ਪਾਵਾਂਗੇ ਆਪਾਂ ਸੋਇਆ ਸੌਸ ਦਾ, ਜਿਹੜੀ ਕਿ ਪਾਉਣੀ ਬੜੀ ਜ਼ਰੂਰੀ ਹੈ। 1 ਚਮਚ ਭਰ ਕੇ ਪਾਵਾਂਗੇ ਆਪਾਂ ਟੋਮੈਟੋ ਸੌਸ ਦਾ ਤੇ ਇਹਨਾਂ ਦੋਨਾਂ ਨੂੰ ਆਪਾਂ ਅੱਧੇ ਮਿੰਟ ਲਈ ਪਕਾ ਲਾਂਗੇ, ਕਿਉਂਕਿ ਇਹਦੇ ਨਾਲ ਕਲਰ ਵੀ ਵਧੀਆ ਆਉਂਦਾ ਤੇ ਫਿਰ ਖੁਸ਼ਬੂ ਵੀ ਬੜੀ ਵਧੀਆ ਆਉਂਦੀ ਹੈ। ਪਰ ਇਹਨੂੰ ਤੁਸੀਂ ਅੱਧੇ ਮਿੰਟ ਤੋਂ ਜ਼ਿਆਦਾ ਨਾ ਪਕਾਇਓ, ਫਿਰ ਇਹਦਾ ਟੇਸਟ ਹੈ ਜਿਹੜਾ ਉਹ ਕੜਵਾ ਹੋ ਜਾਂਦਾ। ਹੌਲੀ ਹੌਲੀ ਇਹਨੂੰ ਮਿਕਸ ਕਰ ਲਿਓ ਤੇ ਫਿਰ ਜਿਹੜਾ ਆਪਣਾ ਬਚਿਆ ਥੋੜਾ ਜਿਹਾ ਪੇਸਟ ਸੀ, ਮਤਲਬ ਜਿਹੜੇ ਬਰਤਨ ਚੋਂ ਤੁਸੀਂ ਗੋਭੀ ਦੇ ਪਕੌੜੇ ਕੱਢੇ ਸੀ, ਜੋ ਵੀ ਉਹਦੇ ਨਾਲ ਲੱਗਿਆ ਸੀ ਥੋੜਾ ਬਹੁਤ, ਅੱਧਾ ਗਲਾਸ ਪਾਣੀ ਪਾ ਕੇ ਉਹਨੂੰ ਚੰਗੀ ਤਰ੍ਹਾਂ ਹਿਲਾ ਲਿਓ, ਉਹੀ ਤੁਸੀਂ ਕੜਾਈ ਵਿੱਚ ਪਾ ਦਿਓ। ਤੇ ਅਲੱਗ ਤੋਂ ਤੁਹਾਨੂੰ ਅਰਾਰੋਟ ਵਗੈਰਾ ਘੋਲ ਕੇ ਪਾਉਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਇਹਦੇ ਬਿਨਾਂ ਇਹ ਬਿਲਕੁਲ ਤਿਆਰ ਨਹੀਂ ਹੁੰਦੀ ਤੇ ਇਸੇ ਤਰੀਕੇ ਨਾਲ ਹੀ ਤੁਸੀਂ ਵਿੱਚ ਪਾ ਲਿਓ। ਉਸ ਤੋਂ ਬਾਅਦ ਜੀ ਤੁਸੀਂ ਤੇਲ ਨੂੰ ਕਰਿਓ ਫੁੱਲ ਗਰਮ, ਜਿਹੜਾ ਆਪਾਂ ਪੈਨ ਦੇ ਵਿੱਚ ਰੱਖਿਆ ਹੋਇਆ ਸੀ, ਤੇ ਸਾਰੀ ਤਿਆਰ ਹੋਈ ਗੋਭੀ ਨੂੰ ਇੱਕੋ ਵਾਰ 'ਚ ਵਿੱਚ ਪਾ ਦਿਓ ਤੇ ਅੱਧੇ ਮਿੰਟ ਲਈ ਪਕਾ ਲਿਓ, ਕਿਉਂਕਿ ਇਹਦੇ ਨਾਲ ਇਹ ਹੋਰ ਜ਼ਿਆਦਾ ਕ੍ਰਿਸਪੀ ਹੋ ਜਾਂਦੀ ਹੈ। Gobi chilli ਦੀ ਇਹ ਰੈਸਿਪੀ ਤੁਹਾਨੂੰ ਕਿਹੋ ਜਿਹੀ ਲੱਗਦੀ ਹੈ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਤੇ ਜੇ ਵਧੀਆ ਲੱਗੀ ਤਾਂ ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਕਰ ਦਿਓ। ਤੇ ਆਪਣੇ ਹੋ ਗਏ ਜੀ ਬਹੁਤ ਹੀ ਕ੍ਰਿਸਪੀ ਜਿਹੇ ਪਕੌੜੇ ਤਿਆਰ। ਉਸ ਤੋਂ ਬਾਅਦ ਜੀ ਆਪਾਂ ਥੋੜਾ ਜਿਹਾ ਪਾਣੀ ਕੜਾਈ ਵਿੱਚ ਹੋਰ ਪਾ ਲਾਂਗੇ, ਜਿਹੜਾ ਆਪਾਂ ਸਮਾਨ ਨਾਲ ਨਾਲ ਤਿਆਰ ਕਰ ਰਹੇ ਸੀ। ਇੱਥੇ ਬਿਲਕੁਲ ਤਿਆਰ ਹੋ ਗਿਆ ਤੇ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਰੰਗ ਵਾਲੀ ਮਿਰਚ ਥੋੜੀ ਜਿਹੀ ਹੋਰ ਪਾਈ ਹੈ। ਫਿਰ ਆਪਾਂ ਪਾਵਾਂਗੇ ਕਾਲੀ ਮਿਰਚ, ਜ਼ਰੂਰਤ ਅਨੁਸਾਰ ਪਾਵਾਂਗੇ ਨਮਕ। ਉਸ ਤੋਂ ਬਾਅਦ ਜੀ ਇਹਨਾਂ ਸਾਰਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਗ੍ਰੇਵੀ ਇੱਥੇ ਕਿੰਨੀ ਗਾੜੀ ਰੱਖਣੀ ਹੈ, ਕਿੰਨੀ ਪਤਲੀ, ਉਸ ਹਿਸਾਬ ਨਾਲ ਤੁਸੀਂ ਲਾਸਟ ਤੇ ਇਹਦੇ ਵਿੱਚ ਪਾਣੀ ਪਾ ਲਿਓ। ਫਿਰ ਉਸ ਤੋਂ ਬਾਅਦ 2-3 ਮਿੰਟ ਤੱਕ ਇਹਨੂੰ ਪਕਾਉਂਦੇ ਜਾਇਓ, ਮੀਡੀਅਮ ਫਲੇਮ ਰੱਖਿਓ। ਤੇ ਫਿਰ ਨਾਲ ਨਾਲ ਆਪਾਂ ਕੱਟ ਲਾਂਗੇ ਥੋੜੀਆਂ ਜਿਹੀਆਂ ਭੂਕਾਂ, ਜਿਹੜੀ ਕਿ ਆਪਾਂ ਲਏ ਆ ਹਰੇ ਪਿਆਜ਼, ਉਹਨਾਂ ਦਾ ਪਿਛਲਾ ਹਿੱਸਾ। ਇਹਦੇ ਨਾਲ ਸਬਜ਼ੀ ਉੱਪਰ ਪਾਉਂਗੇ ਤਾਂ ਬੜਾ ਹੀ ਵਧੀਆ ਲੱਗਦਾ ਤੇ ਬਾਕੀ ਇਹ ਦੇਖਣ ਵਿੱਚ ਵੀ ਉਹਦੇ ਨਾਲ ਬੜੀ ਸੋਹਣੀ ਲੱਗਦੀ ਹੈ। ਤੇ ਫਿਰ ਆਪਣੀ ਜਿਹੜੀ ਇਹ ਗ੍ਰੇਵੀ ਸੀ ਜੀ ਪੱਕ ਕੇ ਹੋ ਗਈ ਤਿਆਰ। ਹੁਣ ਇਹਦੇ ਵਿੱਚ ਮਿਕਸ ਕਰਾਂਗੇ ਆਪਾਂ ਤਿਆਰ ਹੋਈ ਗੋਭੀ। ਜਦੋਂ ਹੀ ਤੁਸੀਂ ਮਿਕਸ ਕਰੋਗੇ ਤਾਂ ਇਹਦਾ ਕਲਰ ਦੇਖੋ ਕਿੰਨਾ ਜ਼ਿਆਦਾ ਵਧੀਆ ਹੋਇਆ ਤੇ ਆਪਣੀ ਬਹੁਤ ਹੀ ਵਧੀਆ ਜੀ gobi chilli ਬਣ ਕੇ ਹੋ ਗਈ ਤਿਆਰ। ਤੇ ਉੱਪਰ ਆਪਾਂ ਪਾ ਦਾਂਗੇ ਜੀ ਕੱਟੀਆਂ ਹੋਈਆਂ ਹਰੀਆਂ ਆਪਣੀਆਂ ਭੂਕਾਂ। ਇੱਥੇ ਤੁਸੀਂ ਹਰੇ ਧਨੀਏ ਦੀ ਵੀ ਵਰਤੋਂ ਕਰ ਸਕਦੇ ਹੋ। ਜਿੰਨੀ ਜ਼ਿਆਦਾ ਵਧੀਆ ਇਹ gobi chilli ਹੈ ਤੇ ਓਨੀ ਸੌਖੀ ਇਹਦੀ ਰੈਸਿਪੀ ਹੈ। ਬਣਾ ਕੇ ਜਲਦੀ ਜਲਦੀ ਜ਼ਰੂਰ ਖਾਇਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੀ gobi chilli ਹੈ ਜਿਹੜੀ ਉਹ ਕਿਹੋ ਜਿਹੀ ਬਣੀ। ਤੇ ਬਾਕੀ ਜਿਹਨੂੰ ਵੀ ਤੁਸੀਂ ਬਣਾ ਕੇ ਖਵਾਓਗੇ ਤੁਹਾਡੀ ਬੜੀ ਤਾਰੀਫ ਹੋਊਗੀ।
ਜਿਹੜਾ ਮੁੰਡਾ ਤੇ ਮਰਿਆ ਅਨਮੋਲ, ਸ਼ਰਾਬ ਵਾਲੀ ਪੀਂਦਾ ਸੀ।
ਹੁਣ ਜਲਦੀ ਤੋਂ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਪੇਜ ਨੂੰ ਫੇਸਬੁੱਕ ਤੇ ਫੋਲੋ ਕਰ ਲਓ ਜੀ ਤੇ YouTube ਵਿੱਚ ਜਾ ਕੇ ਲਿੰਕ ਤੇ ਸਬਸਕ੍ਰਾਈਬ ਕਰੋ ਜੀ।
ਦਿੱਲੀ ਸਾਹਿਬ ਨੇ ਸਾਹ ਦੀ ਪ੍ਰੋਬਲਮ ਹੋ ਗਈ।